ਤੇਰੀ ਕਿੱਥੇ ਚੱਲਣੀ? ਆਪਾਂ ਇਹ ਪਰੰਪਰਾ ਕਢਾਈਏ, ਕਢਾਈਏ ਕਿਉਂ? ਕਿਉਂਕਿ ਸ਼ਾਇਦ ਕੁਝ ਗੁੱਸਾ ਵੀ ਕਰ ਜਾਣ। ਹੁਣ ਮੈਨੂੰ ਇੱਥੇ ਸਿਰਪਾਉ ਦੀ ਬਖਸ਼ਿਸ਼ ਕਰਨੀ, ਮੈਂ ਮੁੰਡਿਆਂ ਨੂੰ ਫੜਾ ਦੇਣਾ ਨੇ ਪਿੱਛੇ ਬੀਬੀ ਨੂੰ। ਮੈਂ ਜਦੋਂ ਦੂਜੀ ਵਾਰੀ, ਤੀਜੀ ਵਾਰੀ ਮੈਨੂੰ ਸੇਵਾ ਦਿੱਤੀ ਸਿੱਖ ਪੰਥ ਨੇ, ਤੇ ਮੇਰੇ ਘਰ ਦਫ਼ਤਰ ਦੇ ਇੱਕ ਰਾਤ ਨੂੰ ਮੈਂ ਕਿਉਂਕਿ ਗਿਆ, ਉਹਨੇ ਪੰਡ ਬੰਨ੍ਹੀ, ਬੰਨ੍ਹ ਕੇ ਖੂੰਜੇ ਸਿੱਟ ਦਿੱਤੀ। ਕੁਦਰਤੀ ਅੰਮ੍ਰਿਤ ਵੇਲੇ ਸੰਤ ਬਾਬਾ ਨਿਹਾਲ ਸਿੰਘ ਰਲੀਆਂ ਵੇਲਾਂ ਵਾਲੇ ਆ ਗਏ। ਉਹ ਕਹਿੰਦੇ, "ਇਹ ਕੀ ਆ?" ਜਿੱਲੇ ਉਹ ਨਿਗਾਹ ਪਈ, ਮੈਂ ਕਿਹਾ ਜੀ ਸਿਰਪਾਉ ਆ। ਕਹਿੰਦੇ, "ਜੇ ਸਾਂਭ ਨਹੀਂ ਹੁੰਦੇ ਤਾਂ ਲੈਂਦਾ ਕਿਉਂ ਹੁੰਦਾ? ਐਡਾ ਵੱਡਾ ਨਿਰਾਦਰ।" ਇਹ ਆਪਾਂ ਇਹਨੂੰ ਮੰਨ ਲਓ 2 ਗਜ ਦਾ ਸਾਫਾ ਨਾ ਜਾਣੀਏ। ਇਹ ਸਿਰੋਪਾਉ ਆ ਤੇ ਮੇਰੇ ਤੋਂ ਵੱਧ ਸਿੰਘ ਸਾਹਿਬ ਜਾਣਦੇ ਆ ਸਿਰਪਾਉ ਦੀ ਪਰਿਭਾਸ਼ਾ ਸਤਿਗੁਰੂ ਜੀ ਨੇ ਕਿਹਨੂੰ ਦੇਣਾ ਤੇ ਕਿਹਨੇ ਦੇਣਾ। ਤੇ ਆਪਾਂ ਥੋੜਾ, ਮੇਰੀ ਸਿਨਮਰ ਬੇਨਤੀ ਆ, ਜੇ ਸਤਿਗੁਰੂ ਜੀ ਕਿਰਪਾ ਕਰਨ, ਜੇ ਆਪਾਂ ਇਸ ਵਿਧੀ ਤੋਂ ਰੁਮਾਲੇ ਚੜ੍ਹਾਉਣ ਤੋਂ, ਦੇਖੋ ਰੁਮਾਲਿਆਂ ਦਾ ਵੀ ਬਹੁਤ ਸਾਰਾ ਕਈ ਵਾਰੀ ਸਾਨੂੰ ਵੀ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ, ਜਿਹੜੇ ਉੱਥੇ ਜਾ ਕੇ ਸੰਸਕਾਰ ਕਰਦੇ, ਚੜ੍ਹਾਉਂਦਾ ਤਾਂ ਅਗਲਾ, ਇਹਦੀ ਇੱਕ ਮਰਿਆਦਾ ਹੈ ਅਖੰਡ ਪਾਠ ਤੇ ਸਹਿਜ ਪਾਠ ਦੀ ਸਮਾਪਤੀ ਤੇ। ਪਰ ਆਪਾਂ ਜੇ ਇੰਨਾ ਹੀ ਪੈਸਾ ਆਈਏਐਸ ਤੇ ਆਈਪੀਐਸ ਤੇ ਜਿਹੜੇ ਬੱਚੇ ਜੱਜ ਬਣਾਉਣ ਲਈ ਜਿਹੜੀਆਂ ਅਸੀਂ ਦੋ ਅਕੈਡਮੀਆਂ ਚਲਾਈਆਂ ਨਾ, ਨਿਸ਼ਚੈ ਅਕੈਡਮੀ, ਲਓ ਜੇ ਉੱਥੇ ਇਹ ਪੈਸੇ ਨਿਛਾਵਰ ਕਰਦੇ ਹੋ, ਪੰਜ ਸੱਤ ਸਿੰਘ ਤੇ ਸਿੰਘਣੀਆਂ ਆਈਏਐਸ ਆਈਪੀਐਸ ਸਾਲ ਦੇ ਬਣ ਜਾਇਆ ਕਰਨਗੇ। ਜੇ ਆਪਾਂ ਤੇ ਇਸ ਕਰਕੇ ਮੈਂ ਸੰਕੋਚ ਕਰਦਾ ਹੁੰਦਾ, ਮੇਰੇ ਕਈ ਵਾਰੀ ਬੋਲ ਵੀ ਕੌੜੇ ਲੱਗਦੇ ਆ। ਹੁਣ ਸਾਡੀ 7 ਤਰੀਕ ਨੂੰ ਧਰਮ ਪ੍ਰਚਾਰ ਕਮੇਟੀ ਦੀ ਮੀਟਿੰਗ ਆ, ਉਹ 'ਚ ਵੀ ਕੁਝ ਨਿਰਣਾ ਕਰਾਂਗੇ। ਪਹਿਲਾਂ ਵੀ ਮੈਂ ਕਹਿੰਦਾ ਰਿਹਾ ਭਈ ਆਪਾਂ ਥੋੜਾ ਜਿਹਾ ਇਹਨਾਂ ਗੱਲਾਂ ਤੋਂ ਸੰਕੋਚ ਕਰੀਏ। ਸਿਰਪਾਉ ਦੇ ਹੱਕਦਾਰ ਸੀ ਜਥੇਦਾਰ ਤੇਜਾ ਸਿੰਘ ਭੁੱਚਰ, ਜਾਂ ਉਹ ਪਰਿਵਾਰ ਹੱਕਦਾਰ ਆ, ਇਸ ਪਰਿਵਾਰ ਨੂੰ ਸਿਰਪਾਉ ਦਈਏ ਵੀ ਜਿਹੜੇ ਤੁਹਾਡੇ ਪਿਤਾ ਨੇ, ਬਾਬਿਆਂ ਨੇ, ਪੜਦਾਦਿਆਂ ਨੇ ਪੂਰਨੇ ਪਾਏ ਆ, ਤੁਸੀਂ ਵੀ ਚੱਲੋ ਤੇ ਅਸੀਂ ਵੀ ਉਹਦੇ ਤੇ ਚੱਲਣ ਦਾ ਯਤਨ ਕਰੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਪਰ ਲੰਬੀ ਸੋਚ ਅਨੁਸਾਰ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਲਿਆਂਦੀ ਔਰ ਉਹ ਤੋਂ ਇਲਾਵਾ ਉਹਨਾਂ ਦੇ ਸਹਿਯੋਗੀ ਸਾਰੇ ਸ਼੍ਰੋਮਣੀ ਅਕਾਲੀ ਦਲ ਨੂੰ ਹੋਂਦ ਵਿੱਚ ਲਿਆਂਦਾ। ਤੇ ਆਪ ਉਹਨਾਂ ਨੇ, ਮੈਂ ਸਮਝਦਾ, ਬਤੌਰ ਜਥੇਦਾਰ ਤੇ ਜਥੇਦਾਰ ਤੋਂ ਬਾਅਦ ਵੀ ਗੁਰਦੁਆਰਾ ਸੁਧਾਰ ਲਹਿਰ ਤਹਿਤ ਜਿੰਨੇ ਇਤਿਹਾਸਕ ਸਥਾਨ ਆ, ਜਿਨ੍ਹਾਂ 'ਚ ਪ੍ਰਮੁੱਖ ਤੌਰ ਤੇ ਪਿਸ਼ਾਵਰ ਵਿਖੇ ਭਾਈ ਜੋਗਾ ਸਿੰਘ ਜੀ ਦਾ ਸਥਾਨ, ਉਸੇ ਤਰਜ਼ ਤੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦਾ ਖਡੂਰ ਸਾਹਿਬ, ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਪਵਿੱਤਰ ਸਥਾਨ ਸ੍ਰੀ ਗੋਇੰਦਵਾਲ ਸਾਹਿਬ, ਇਸੇ ਤਰ੍ਹਾਂ ਗੁਰੂ ਪੰਜਮ ਪਾਤਸ਼ਾਹ ਜੀ ਦਾ ਪਵਿੱਤਰ ਸਥਾਨ ਸ੍ਰੀ ਤਰਨਤਾਰਨ ਸਾਹਿਬ, ਅਨੇਕਾਂ ਹੀ ਗੁਰ ਸਥਾਨਾਂ ਨੂੰ ਜਿਨ੍ਹਾਂ ਦੇ ਉੱਤੇ ਮਹੰਤਾਂ ਦਾ, ਉਹ ਮਹੰਤ ਜਿਹੜੇ ਮਨਮਤ, ਉੱਦਾਂ ਮਹੰਤ ਸ਼ਬਦ ਬਹੁਤ ਪਵਿੱਤਰ ਆ, ਪਰ ਉਹ ਮਹੰਤ ਜਿਹੜੇ ਸੀਗੇ ਕੁਰਹਿਤੀਏ, ਬੱਜਰ ਕੁਰਹਿਤਾਂ ਕਰਦੇ ਸੀ, ਗੁਰਮਤਿ ਦੀ ਉਲੰਘਣਾ ਕਰਦੇ ਸੀ, ਉਹ ਸਾਰਿਆਂ ਕੋਲੋਂ ਕਬਜ਼ੇ ਵਿੱਚ ਲਏ ਤੇ ਪੰਥ ਨੂੰ ਲੀਹਾਂ ਤੇ ਤੋਰਿਆ। ਤੇ ਮੈਂ ਸਮਝਦਾ ਜਿਸਲੇ ਕੋਈ ਗੱਲ ਗੁਰਮਤਿ ਅਨੁਕੂਲ ਕਰਨੀ ਹੋਵੇ ਮੈਂ ਅੱਜ ਵੀ ਦੇਖਦਾ ਵੀ ਸਿਰ ਪਹਿਲਾਂ ਦੇਣਾ ਪੈਂਦਾ, ਗੱਲ ਬਾਅਦ ਚ ਹੁੰਦੀ ਹੈ। ਪਰ ਕਿਉਂਕਿ ਸਮਾਂ ਭਿਆਨਕ ਸੀ, ਸਰਕਾਰ ਗੋਰਿਆਂ ਦੀ ਸੀ, ਮਹੰਤਾਂ ਦੇ ਕਬਜ਼ੇ ਸੀ, ਉਹਨਾਂ ਕੋਲ ਪੈਸੇ ਬੜੇ ਹੁੰਦੇ ਸੀ ਤੇ ਦੂਜੇ ਪਾਸੇ ਸਰਕਾਰ ਦਾ ਡੰਡਾ ਸੀ। ਪਰ ਇਹਨਾਂ ਸਾਰੀਆਂ ਗੱਲਾਂ ਦੀ ਬੇਪਰਵਾਹੀ ਕਰਦੇ ਹੋਏ ਸਿੰਘ ਸਾਹਿਬ ਜੀ ਨੇ ਬਾਖੂਬੀ ਆਪਣੇ ਫਰਜ਼ ਨਿਭਾਏ ਔਰ ਉਹਨਾਂ ਫਰਜ਼ਾਂ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਮੀਲ ਪੱਥਰ, ਉਹ ਉਸ ਵੇਲੇ ਦੀ ਸਰਕਾਰ ਨੂੰ ਚੁਣੌਤੀ ਸੀ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਇੱਕ ਦੀਵਾਲੀ ਮਨਾਉਣ ਦੀ, ਹੁਣ ਤਾਂ ਬੰਦੀ ਛੋੜ ਦਿਵਸ ਚੱਲਦਾ, ਗੁਰੂ ਨਾਨਕਸ਼ਾਹੀ ਕੈਲੰਡਰ ਜਾਰੀ ਹੋਇਆ, ਬੰਦੀ ਛੋੜ ਦਿਵਸ, ਕਿਉਂਕਿ ਸਾਡਾ ਭੁੱਲ ਆਇਆ ਸੀ। ਉਹ ਦੀਵਾਲੀ ਦੇ ਉੱਤੇ ਗੋਰੇ ਆ ਕੇ ਕੁਰਸੀਆਂ ਡਾਹ ਲੈਂਦੇ ਸੀ, ਪਰ ਸਿੰਘ ਸਾਹਿਬ ਜੀ ਦੀ ਜ਼ਮੀਰ ਨੇ ਇਹ ਬਰਦਾਸ਼ਤ ਨਹੀਂ ਕੀਤਾ ਕਿ ਗੁਰੂ ਘਰ, ਗੁਰੂ ਰਾਮਦਾਸ ਪਾਤਸ਼ਾਹ ਦੇ ਸਥਾਨ, ਗੁਰੂ ਹਰਗੋਬਿੰਦ ਪਾਤਸ਼ਾਹ ਦਾ ਸਥਾਨ, ਗੁਰੂ ਪੰਜਮ ਪਾਤਸ਼ਾਹ ਦਾ ਸਥਾਨ, ਉਹਨਾਂ ਨਾਲ ਝਪਟਣ ਲਈ ਉਹਨਾਂ ਨੂੰ ਕੁਰਸੀਆਂ ਤੋਂ ਥੱਲੇ ਬੈਠਣ ਲਈ ਮਜਬੂਰ ਕੀਤਾ। ਤੇ ਜਿਹੜੇ ਫਿਰ ਸਨਮੁਖ ਹੋ ਕੇ ਗੁਰੂ ਦੇ ਚੱਲਦੇ ਆ ਭਾਈ, ਸਿਰ ਵੀ ਦੇਣਾ ਪੈਂਦਾ ਤੇ ਉਹਨਾਂ ਦੀ ਸ਼ਹੀਦੀ ਹੋਈ। ਪਰ ਮੈਂ ਸਮਝਦਾ ਅੱਜ ਵੀ ਉਹ ਜਿਉਂਦੇ ਆ ਸਾਡੇ ਵਿੱਚ। ਸਿਧਾਂਤ ਜਿਉਂਦੇ ਹੁੰਦੇ, ਸਰੀਰ ਨਹੀਂ ਜਿਉਂਦੇ। ਆਹ ਦੇਖਦੇ ਆ ਮੌਜੂਦਾ ਯੁੱਗ ਦੇ ਵਿੱਚ ਤੀਜੀ ਚੌਥੀ ਪੀੜ੍ਹੀ ਨੂੰ ਪਤਾ ਹੀ ਨਹੀਂ ਹੁੰਦਾ ਸਾਡਾ ਬਜ਼ੁਰਗ ਕੌਣ ਸੀ। ਪਰ ਇਹ ਪੰਥ ਦਾ ਸਰਮਾਇਆ ਵੀ ਆ। ਤੇ ਸਿੰਘ ਸਾਹਿਬ ਨੇ ਵੀ ਅੱਜ ਆਉਣਾ ਸੀ, ਉਹ ਕੁਛ ਸਿਹਤ ਢਿੱਲੀ ਹੋ ਗਈ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੁੱਚੇ ਤੌਰ ਤੇ ਪੱਖੋਕੇ ਸਾਹਿਬ ਮੇਰੇ ਨਾਲ ਆਏ ਆ ਤੇ ਨਾਲ ਮੇਰਾ ਵੀਰ ਆਪਣੇ ਸਾਡੇ ਇਕਬਾਲ ਸਿੰਘ ਮੈਨੇਜਰ ਤੇ ਸਾਡਾ ਪੁਰਾਣਾ ਬੇਲੀ ਐਡੀਸ਼ਨਲ ਸਕੱਤਰ ਰਿਹਾ ਹਰਜੀਤ, ਇਹ ਵੀ ਲੰਬਾ। ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜਥੇਦਾਰ ਸਰਦਾਰ ਤੇਜਾ ਸਿੰਘ ਜੀ ਭੁੱਚਰ, ਜਿਨ੍ਹਾਂ ਦੀ 85ਵੀਂ ਅੱਜ ਯਾਦ ਇਸ ਨਗਰ ਦੇ ਵਿੱਚ ਮਨਾਈ ਜਾ ਰਹੀ ਹੈ। ਭਾਵੇਂ ਉਹ ਇਸ ਨਗਰ ਦੇ ਸੀ, ਪਰ ਮੈਂ ਕਹਿ ਸਕਦਾ ਉਹ ਗੁਰੂ ਨਾਨਕ ਨਾਮ ਲੇਵਾ ਸਮੁੱਚੇ ਮਾਈ ਭਾਈ ਦੇ ਹਿਰਦਿਆਂ ਵਿੱਚ ਵੱਸਦੇ ਆ, ਕਿਉਂਕਿ ਜਦੋਂ ਪ੍ਰਬੰਧ ਮਹੰਤਾਂ ਤੋਂ ਲੈ ਕੇ ਐਡਹਾਕ ਕਮੇਟੀ ਬਣਾਈ ਗਈ ਤੇ ਉਹ ਅਕਤੂਬਰ ਦੇ ਵਿੱਚ 1920 ਦੇ ਵਿੱਚ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਬਣੇ ਤੇ ਫਿਰ ਉਹਨਾਂ ਦੀ ਅਗਵਾਈ ਦੇ ਵਿੱਚ ਬਹੁਤ ਸਾਰਿਆਂ ਸਥਾਨਾਂ ਤੇ ਵੱਖ-ਵੱਖ ਜਥੇ, ਮੇਰਾ ਵੀਰ ਸਰਦਾਰ ਸੁਖਬੀਰ ਸਿੰਘ ਧਾਮੀ, ਉਹ ਵੀ ਨਾਲ ਆਏ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਯਾਦਾਂ ਮਨਾਉਣੀਆਂ ਵੀ ਆ ਤੇ ਯਾਦਾਂ ਵਸਾਉਣੀਆਂ ਵੀ। ਮੈਂ ਅਕਸਰ ਇਹ ਗੱਲ ਕਹਿੰਦਾ ਹੁੰਦਾ, ਵਸਾਉਣਾ ਕੀ ਆ? ਸਿਧਾਂਤ ਨੂੰ ਹਿਰਦੇ ਵਿੱਚ ਵਸਾਉਣਾ, ਸੱਚੀ ਕਿਰਤ ਕਰਨੀ ਧਰਮ ਦੀ ਤੇ ਨਾਮ ਜਪਣਾ ਤੇ ਵੰਡ ਕੇ ਛਕਣਾ, ਸੇਵਾ ਤੇ ਸਿਮਰਨ, ਖੰਡੇ ਬਾਟੇ ਦੀ ਪੌਲ, ਉਦੋਂ ਬਾਅਦ ਸਤਿਗੁਰੂ ਜੀ ਤੋਂ ਨਿਤਨੇਮ ਮੰਗਣਾ, ਅੰਮ੍ਰਿਤ ਵੇਲੇ ਦਾ ਜਾਗਣਾ ਮੰਗਣਾ, ਗੁਰਬਾਣੀ ਦੀ ਵਿਚਾਰ ਤੇ ਗੁਰਬਾਣੀ ਅਨੁਸਾਰ ਜ਼ਿੰਦਗੀ ਜਿਉਣ ਦਾ ਸਤਿਗੁਰ ਕੋਲੋਂ ਚੱਜ ਮੰਗਣਾ। ਇੰਨੀ ਬੇਨਤੀ ਕਰਕੇ ਖਿਮਾ ਦਾ ਜਾਚਕ। ਵਾਹਿਗੁਰੂ ਜੀ।
ਕੋਈ ਉੱਚਾ ਨਹੀਂ, ਇਹ ਦਾ ਤਕਾਜ਼ਾ ਹੈ ਕਿ ਗੁਰਦੁਆਰੇ ਵਿੱਚ ਹੀ ਜਾਤ ਪਾਤ ਦੇ ਆਧਾਰ ਤੇ ਵਿਤਕਰਾ ਹੋਵੇ, ਉਹ ਵੀ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਅੰਦਰ, ਸ੍ਰੀ ਅਕਾਲ ਤਖਤ ਸਾਹਿਬ ਤੇ।
ਜਥੇਦਾਰ ਜੀ ਦੇ ਖਿਲਾਫ ਲਿਖਿਆ ਜਾਂਦਾ ਇਹ ਜਥੇਦਾਰ ਜੀ ਦੇ ਆਪਣੇ ਅਖਬਾਰ ਹੈ ਸਾਰੇ। ਇਹ ਉਹਨਾਂ ਦੀਆਂ ਜਿੰਨੀਆਂ ਵੀ ਕਾਪੀਆਂ ਨੇ। ਇਹ 1923 ਤੋਂ ਲੈ ਕੇ 1927 ਤੱਕ ਦਾ ਰਿਕਾਰਡ ਹੈਗਾ ਇਹਨਾਂ ਦਾ।
ਕਿੱਡੀ ਵੱਡੀ ਇਹ ਗੁਰਮਤਿ ਸਿਧਾਂਤ ਦੀ ਉਲੰਘਣਾ ਸੀ।
ਇਹ ਕਰਾਇਆ ਆ, ਇਹਨਾਂ ਦੀ ਪਤਾ ਕਰਾ ਰਹੇ ਆ।
ਸੋ ਇੱਥੇ ਵੀ ਪੰਥ ਦਾ ਜਿਹੜਾ ਸੀ ਸਾਰਾ ਸਾਰਾ ਉਹ ਮਾਹੌਲ ਬਣ ਚੁੱਕਾ ਸੀ, ਪਰ ਸਿਆਣੇ ਗੁਰਮੁਖਾਂ ਪਿਆਰਿਆਂ ਦੇ ਰਾਹੀਂ ਦੋ ਧਿਰੀ ਗੱਲਬਾਤ ਕਰਕੇ ਇਹ ਫੈਸਲਾ ਕੀਤਾ ਗਿਆ ਕਿ ਸਾਡੀ ਹੁਕਮ ਹੈ ਅੱਗੇ ਨੀਵੀਆਂ ਜਾਤਾਂ ਦੇ ਬਾਰੇ।
ਵਰਿੰਦਰ ਆ ਜਾ।
ਸੰਤਾਂ ਨੇ ਬਚਨ ਫਰਮਾਇਆ ਸੀ ਵੀ ਨਿਗੁਣਿਆਂ ਨੂੰ ਆਪੇ ਹੱਸ ਲਏ ਭਾਈ, ਸੰਤਨ ਕੀ ਸੇਵਾ ਪਾਈ। ਜਦੋਂ ਇਹ ਹੁਕਮਨਾਮਾ ਸੁਣਿਆ, ਸਭ ਦੀ ਤਸੱਲੀ ਹੋਈ। ਫੇਰ ਉਹ ਗੁਰਸਿੱਖ ਪਿਆਰੇ ਜਿਨ੍ਹਾਂ ਨੂੰ ਨੀਵੀਆਂ ਜਾਤਾਂ ਬਾਰੇ ਕਿਹਾ ਜਾਂਦਾ ਸੀ, ਆਪ ਹੋਇਆ। ਤੇ ਉਦੋਂ ਫਿਰ ਜਿਹੜੇ ਉਹਨਾਂ ਨੂੰ ਪ੍ਰਬੰਧ ਛੱਡਣਾ ਪਿਆ ਸੀ ਤੇ ਪੰਥਕ ਪ੍ਰਬੰਧ ਹੇਠ ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਪ੍ਰਬੰਧ ਆਇਆ। ਉਦੋਂ ਫਿਰ ਜਥੇਦਾਰ ਤੇਜਾ ਸਿੰਘ ਜੀ ਹੋਰਾਂ ਨੂੰ ਪਹਿਲੇ ਜਥੇਦਾਰ ਨੂੰ ਕਰਕੇ ਵੀ ਅਕਾਲ ਤਖਤ ਦੇ ਜਥੇਦਾਰ ਰਹੇ, ਪਰ ਪ੍ਰਬੰਧਾਂ ਵਿੱਚ ਆਏ ਹੋਏ ਵਿਗਾੜ।
ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਜਿਨੀ ਨਾਮ ਧਿਆਇਆ ਗਏ ਮਸਕਤ।